ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰੂ ਮਹਾਰਾਜ ਕਿਰਪਾਲੂ ਨੇ, ਦਿਆਲੂ ਨੇ, ਮਿਹਰਾਂ ਦੇ ਮਾਲਕ ਸਤਿਗੁਰੂ ਪਾਤਸ਼ਾਹ ਸਭਨਾਂ ਦੇ ਦਿਲਾਂ ਦੀਆਂ ਜਾਣਨ ਵਾਲੇ ਨੇ ਤੇ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਿਰਪਾ ਬਖਸ਼ਿਸ਼ਾਂ ਕਰਦੇ ਨੇ ਸਭਨਾਂ ਦੇ ਸਿਰ ਤੇ। ਆਪਾਂ ਹਰ ਰੋਜ਼ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪੋ ਆਪਣੀ ਅਰਦਾਸ ਲੈ ਕੇ ਹਾਜ਼ਰ ਹੋ ਜਾਂਦੇ ਹਾਂ ਭਾਈ, ਪਰ ਆਪਣੇ ਕਰਮ ਆਪਾਂ ਵਿਸਾਰ ਦਿੰਦੇ ਹਾਂ। ਮਨ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦਾ ਵਾਸਾ ਹੈ ਭਾਈ। ਠੱਗੀਆਂ ਵੀ ਕਰਦੇ ਹਾਂ, ਈਰਖਾ ਵੀ ਕਰਦੇ ਹਾਂ ਲੋਕਾਂ ਦੇ ਨਾਲ, ਸਵਾਂਗ ਵੀ ਰਚਦੇ ਹਾਂ, ਕਿਤਨੇ ਯਤਨ ਕਰਦੇ ਹਾਂ ਸਾਰੇ ਦਿਨ ਦੇ ਵਿੱਚ, ਤੇ ਇਹਨਾਂ ਯਤਨਾਂ ਦੇ ਵਿੱਚ ਇਹ ਸਾਰੇ ਔਗਣ ਵੀ ਹੁੰਦੇ ਨੇ। ਕਦੇ ਝੂਠ ਵੀ ਬੋਲਣਾ ਪੈਂਦਾ ਹੈ ਕਿਸੇ ਦੇ ਨਾਲ, ਕੋਈ ਕਦੇ ਠੱਗੀ ਵੀ ਹੋ ਜਾਂਦੀ ਹੈ, ਧੋਖਾ ਵੀ ਹੋ ਜਾਂਦਾ ਹੈ ਕਿਸੇ ਦੇ ਨਾਲ। ਤੇ ਅਰਦਾਸਾਂ ਅਸੀਂ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਖੁਸ਼ੀਆਂ ਦੀ ਪ੍ਰਾਪਤੀ ਦੇ ਲਈ ਕਰਦੇ ਹਾਂ ਆਪਣੇ ਕਰਮਾਂ ਨੂੰ ਵਿਸਾਰ ਕੇ। ਤੇ ਸਤਿਗੁਰੂ ਮਹਾਰਾਜ ਵੀ ਐਸੀਆਂ ਬਖਸ਼ਿਸ਼ਾਂ ਕਰਦੇ ਨੇ, ਜਦ ਨਿਮਾਣੇ ਹੋ ਕੇ ਦਰ ਤੇ ਝੁਕ ਜਾਈਏ ਤਾਂ ਪਾਤਸ਼ਾਹ ਸਭ ਅਵਗੁਣ, ਸਭ ਕੀਤੇ ਹੋਏ ਗੁਨਾਹ, ਦੋਸ਼ ਖਿਮਾ ਕਰ ਦਿੰਦੇ ਨੇ ਤੇ ਆਪਣੇ ਚਰਨਾਂ ਦੇ ਨਾਲ ਲਾ ਲੈਂਦੇ ਨੇ। ਐਸੇ ਨੇ ਸਤਿਗੁਰੂ ਪਾਤਸ਼ਾਹ। ਜਦ ਕੋਈ ਵੀ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ ਤਾਂ ਉਸ ਦੇ ਸਾਰੇ ਕੀਤੇ ਹੋਏ ਕਰਮ, ਸਾਰੇ ਕੀਤੇ ਹੋਏ ਬੁਰੇ ਕਰਮ ਮਿਟ ਜਾਂਦੇ ਨੇ ਭਾਈ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਬਖਸ਼ਿਸ਼ਾਂ ਕਰਕੇ ਮਿਹਰਾਂ ਭਰਿਆ ਹੱਥ ਸਿਰ ਦੇ ਉੱਤੇ ਰੱਖ ਲੈਂਦੇ ਨੇ। ਪਰ ਜਿਸ ਵੇਲੇ ਮਨ ਦੇ ਵਿੱਚ ਅਹੰਕਾਰ ਹੁੰਦਾ ਹੈ, ਮੈਂ ਹੁੰਦੀ ਹੈ, ਉਸ ਵੇਲੇ ਭਾਈ ਬਖਸ਼ਿਸ਼ਾਂ ਪ੍ਰਾਪਤ ਨਹੀਂ ਹੁੰਦੀਆਂ। ਅਹੰਕਾਰ ਸਤਿਗੁਰਾਂ ਨੂੰ ਪਸੰਦ ਨਹੀਂ। ਜਿਸ ਵੇਲੇ ਮਨ ਦੇ ਉੱਤੇ ਅਹੰਕਾਰ ਦੀ ਪਰਤ ਚੜ੍ਹੀ ਹੋਈ ਹੈ ਤੇ ਮਨ ਸਤਿਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਜੁੜ ਸਕਦਾ, ਨਹੀਂ ਜੁੜ ਸਕਦਾ। ਜਿਸ ਵੇਲੇ ਆਪਾਂ ਨਿਮਾਣੇ ਹੋ ਕੇ, ਨਿਤਾਣੇ ਹੋ ਕੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਝੁਕ ਜਾਵਾਂਗੇ ਤੇ ਸਤਿਗੁਰੂ ਪਾਤਸ਼ਾਹ ਆਪ ਬਖਸ਼ਿਸ਼ਾਂ ਕਰਨਗੇ।
ਇਸੇ ਤਰ੍ਹਾਂ ਦੀ ਇੱਕ ਵਾਰਤਾ ਆਉਂਦੀ ਹੈ। ਇੱਕ ਰਾਜਾ ਹੋਇਆ ਹੈ, ਵਿਸ਼ਨੂੰ ਦਾ ਭਗਤ ਹੈ ਤੇ ਇੱਕ ਇਸ ਦੀ ਪੁੱਤਰੀ ਹੈ। ਪਿਤਾ ਦੀ ਵੇਖੋ ਵੇਖੀ ਇਹ ਵੀ ਵਿਸ਼ਨੂੰ ਦੀ ਭਗਤ ਬਣ ਜਾਂਦੀ ਹੈ। ਘਰ ਦੇ ਵਿੱਚ, ਮਹਿਲ ਦੇ ਵਿੱਚ ਮੂਰਤੀ ਸਥਾਪਿਤ ਕੀਤੀ ਹੋਈ ਹੈ ਭਗਵਾਨ ਵਿਸ਼ਨੂੰ ਦੀ ਤੇ ਵਿਸ਼ਨੂੰ ਦੀ ਪੂਜਾ ਕਰਦੇ ਨੇ। ਤੇ ਇਸ ਰਾਜੇ ਦੀ ਪੁੱਤਰੀ ਬਚਪਨ ਤੋਂ ਹੀ ਵਿਸ਼ਨੂੰ ਦੀ ਪੂਜਾ ਕਰਦੀ ਆ ਰਹੀ ਹੈ ਤੇ ਤਨ ਮਨ ਤੋਂ ਵਿਸ਼ਨੂੰ ਨੂੰ ਸਮਰਪਿਤ ਹੋਈ ਪਈ ਹੈ, ਹਾਜ਼ਰ ਨਾਜ਼ਰ ਜਾਣਦੀ ਹੈ ਚਾਰੇ ਪਾਸੇ ਵਿਸ਼ਨੂੰ ਨੂੰ। ਤੇ ਜਦ ਪੁੱਤਰੀ ਵਿਆਹੁਣ ਯੋਗ ਹੋਈ ਤੇ ਰਾਜੇ ਨੂੰ ਚਿੰਤਾ ਪੈ ਜਾਂਦੀ ਹੈ ਕਿ ਮੈਂ ਆਪਣੀ ਪੁੱਤਰੀ ਦੇ ਲਈ ਯੋਗ ਵਰ ਟੋਲਣਾ ਹੈ, ਇਸ ਦੇ ਯੋਗ ਵਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਇਤਨੀ ਭਗਤੀ ਭਾਵ ਵਾਲੀ ਮੇਰੀ ਪੁੱਤਰੀ ਹੈ। ਇੱਕ ਦਿਨ ਆਪਣੀ ਪੁੱਤਰੀ ਨੂੰ ਬੁਲਾ ਲੈਂਦਾ ਹੈ, ਬੇਟਾ ਤੇਰੇ ਵਿਆਹ ਕਾਰਜ ਕਰਨੇ ਨੇ ਪੁੱਤਰ, ਮੈਨੂੰ ਦੱਸ ਕਿਹੋ ਜਿਹਾ ਵਰ ਟੋਲਾਂ ਤੇਰੇ ਲਈ। ਤੇ ਇਹ ਰਾਜੇ ਦੀ ਪੁੱਤਰੀ ਕਹਿਣ ਲੱਗੀ, ਪਿਤਾ ਜੀ ਮੈਂ ਕਿਤੇ ਵੀ ਵਿਆਹ ਨਹੀਂ ਕਰਾਉਣਾ ਚਾਹੁੰਦੀ, ਵਿਆਹ ਨਹੀਂ ਕਰਾਉਣਾ, ਤੁਸੀਂ ਫਿਕਰਮੰਦ ਨਾ ਹੋਵੋ, ਮੈਂ ਆਪਣਾ ਵਿਆਹ ਨਹੀਂ ਕਰਾਉਣਾ। ਕਿਉਂ ਬੇਟਾ, ਕੀ ਗੱਲ ਹੈ ਪੁੱਤਰੀ? ਤੇ ਇਹ ਰਾਜੇ ਦੀ ਬੇਟੀ ਕਹਿਣ ਲੱਗੀ, ਪਿਤਾ ਜੀ ਮੈਂ ਬਚਪਨ ਤੋਂ ਹੀ ਆਪਣੇ ਇਸ਼ਟ ਨੂੰ ਸਮਰਪਿਤ ਹਾਂ, ਆਪਣੇ ਇਸ਼ਟ ਜਿਸ ਦੀ ਪੂਜਾ ਕਰਦੀ ਹਾਂ ਵਿਸ਼ਨੂੰ ਜੀ ਨੂੰ ਮੈਂ ਸਮਰਪਿਤ ਹਾਂ, ਮੈਂ ਉਹਨਾਂ ਨੂੰ ਹੀ ਆਪਣਾ ਪਤੀ ਪਰਮੇਸ਼ਰ ਮੰਨਦੀ ਹਾਂ, ਮੈਂ ਕਿਤੇ ਹੋਰ ਕਿਸੇ ਨਾਲ ਵਿਆਹ ਨਹੀਂ ਕਰ ਸਕਦੀ, ਜੇ ਵਿਆਹ ਕਰਾਂਗੀ ਤਾਂ ਵਿਸ਼ਨੂੰ ਜੀ ਦੇ ਨਾਲ ਹੀ ਕਰਾਂਗੀ। ਰਾਜੇ ਨੂੰ ਬੜੀ ਚਿੰਤਾ ਲੱਗ ਜਾਂਦੀ ਹੈ ਕਿ ਇਹ ਪੁੱਤਰੀ ਕੀ ਕਹਿ ਰਹੀ ਹੈ। ਹੁੰਦੀ ਕਰਦੀ ਗੱਲ ਵਜ਼ੀਰਾਂ ਸਿਪਾਹੀਆਂ ਰਾਹੀਂ ਪ੍ਰਜਾ ਦੇ ਵਿੱਚ ਫੈਲ ਜਾਂਦੀ ਹੈ ਕਿ ਰਾਜੇ ਦੀ ਪੁੱਤਰੀ ਰਾਜਕੁਮਾਰੀ ਵਿਆਹ ਨਹੀਂ ਕਰਨਾ ਚਾਹੁੰਦੀ ਤੇ ਆਖ ਰਹੀ ਹੈ ਮੈਂ ਵਿਸ਼ਨੂੰ ਨਾਲ ਵਿਆਹ ਕਰਵਾਉਣਾ ਹੈ। ਇਹ ਗੱਲ ਹੁੰਦੀ ਕਰਦੀ ਇੱਕ ਨਗਰ ਦੇ ਵਿੱਚ ਇੱਕ ਨੌਜਵਾਨ ਦੇ ਕੰਨੀ ਪੈਂਦੀ ਹੈ। ਗਰੀਬ ਨੌਜਵਾਨ ਹੈ, ਨਾਸਤਿਕ ਹੈ, ਇਸ ਨੂੰ ਆਸਥਾ ਨਹੀਂ ਹੈ ਭਗਵਾਨ ਦੇ ਵਿੱਚ, ਕਿਸੇ ਭਗਵਾਨ ਨੂੰ ਨਹੀਂ ਮੰਨਦਾ ਇਹ। ਇਸ ਨੇ ਸੋਚਿਆ ਕਿ ਵਿਸ਼ਨੂੰ ਕਿਸ ਨੇ ਵੇਖਿਆ ਹੈ, ਕਿਹੜਾ ਕਿਸੇ ਨੂੰ ਪਛਾਣ ਹੈ, ਹੋਵੇ ਨਾ ਤੇ ਮੈਂ ਵਿਸ਼ਨੂੰ ਦਾ ਰੂਪ ਧਾਰਨ ਕਰਕੇ ਤੇ ਰਾਜੇ ਦੀ ਇਸ ਬੇਟੀ ਦੇ ਨਾਲ ਵਿਆਹ ਕਰਵਾ ਲੈਂਦਾ ਹਾਂ।
ਜਿਸ ਤਰ੍ਹਾਂ ਦੇ ਕੱਪੜੇ ਮੂਰਤੀਆਂ ਤੇ ਪਾਏ ਹੁੰਦੇ ਨੇ, ਉਸੇ ਤਰ੍ਹਾਂ ਦੇ ਕੱਪੜੇ ਇਸਨੇ ਬਾਜ਼ਾਰ ਦੇ ਵਿੱਚੋਂ ਖਰੀਦੇ, ਸਿਰ ਦੇ ਉੱਤੇ ਮੁਕਟ ਰੱਖ ਲਿਆ ਤੇ ਪਹੁੰਚ ਜਾਂਦਾ ਹੈ ਰਾਜ ਦਰਬਾਰ ਦੇ ਵਿੱਚ। ਤੇ ਜਾ ਕੇ ਰਾਜੇ ਨੂੰ ਆਖਦਾ ਹੈ, ਰਾਜਨ, ਮੈਨੂੰ ਤੇਰੀ ਪੁੱਤਰੀ ਦੀ ਭਗਤੀ ਨੇ ਮਜਬੂਰ ਕਰ ਦਿੱਤਾ ਪ੍ਰਗਟ ਹੋਣ ਲਈ। ਤੇਰੇ ਮਹਿਲਾਂ ਦੇ ਵਿੱਚ ਪ੍ਰਗਟ ਹੋਇਆ ਹਾਂ, ਤੇਰੀ ਬੇਟੀ ਦੇ ਨਾਲ ਵਿਆਹ ਕਰਕੇ ਉਸ ਦੀ ਆਸ਼ਾ ਪੂਰੀ ਕਰਨੀ ਹੈ। ਅੱਜ ਮੈਂ ਤੇਰੀ ਬੇਟੀ ਦੀ ਭਗਤੀ ਤੇ ਪ੍ਰਸੰਨ ਹਾਂ ਤੇ ਪ੍ਰਗਟ ਹੋ ਗਿਆ ਹਾਂ ਵਿਆਹ ਕਰਨ ਲਈ ਤੇਰੀ ਬੇਟੀ ਦੇ ਨਾਲ। ਤੇ ਰਾਜਾ ਬੜਾ ਪ੍ਰਸੰਨ ਹੁੰਦਾ ਹੈ, ਸਾਰੇ ਮਹਿਲ ਦੇ ਵਿੱਚ ਖੁਸ਼ੀਆਂ ਹੋ ਜਾਂਦੀਆਂ ਨੇ ਕਿ ਵਿਸ਼ਨੂੰ ਜੀ ਪ੍ਰਗਟ ਹੋਏ ਨੇ, ਵਿਸ਼ਨੂੰ ਜੀ ਪਧਾਰੇ ਨੇ ਮਹਿਲਾਂ ਦੇ ਅੰਦਰ। ਸਾਰੇ ਲੋਕਾਂ ਨੇ ਬੜਾ ਸਤਿਕਾਰ ਕੀਤਾ, ਦੀਪਮਾਲਾ ਕੀਤੀ ਜਾਂਦੀ ਹੈ ਮਹਿਲਾਂ ਦੇ ਵਿੱਚ, ਸਾਰੇ ਸ਼ਹਿਰ ਦੇ ਵਿੱਚ ਕਿ ਭਗਵਾਨ ਪ੍ਰਗਟ ਹੋਏ ਨੇ। ਤੇ ਰਾਜਾ ਆਪਣੀ ਪੁੱਤਰੀ ਦਾ ਵਿਆਹ ਇਸ ਨੌਜਵਾਨ ਦੇ ਨਾਲ ਕਰ ਦਿੰਦਾ ਹੈ ਜੋ ਵਿਸ਼ਨੂੰ ਦੇ ਰੂਪ ਦੇ ਵਿੱਚ ਮਹਿਲਾਂ ਦੇ ਵਿੱਚ ਆਇਆ ਹੈ। ਵਿਆਹ ਹੋ ਜਾਂਦਾ ਹੈ ਤੇ ਰਾਜਾ ਇਸ ਨੂੰ ਆਪਣੇ ਮਹਿਲਾਂ ਦੇ ਵਿੱਚ ਹੀ ਰੱਖ ਲੈਂਦਾ ਹੈ, ਉੱਥੇ ਹੀ ਰਹਿਣ ਲੱਗ ਜਾਂਦਾ ਹੈ ਇਹ ਨੌਜਵਾਨ। 5-6 ਮਹੀਨੇ ਬਤੀਤ ਹੋ ਜਾਂਦੇ ਨੇ ਇਸ ਗੱਲ ਨੂੰ, ਬੜੀ ਸੇਵਾ ਕਰਦੇ ਨੇ ਭਗਵਾਨ ਸਮਝ ਕੇ ਇਸ ਨੌਜਵਾਨ ਦੀ। ਉਹ ਰਾਜੇ ਦੀ ਪੁੱਤਰੀ ਰਾਜਕੁਮਾਰੀ ਵੀ ਬੜੀ ਖੁਸ਼ ਹੈ ਕਿ ਮੇਰਾ ਵਿਆਹ ਵਿਸ਼ਨੂੰ ਦੇ ਨਾਲ ਹੋ ਗਿਆ ਹੈ। ਹਰ ਰੋਜ਼ ਪੂਜਾ ਕਰਦੀ ਹੈ ਮੂਰਤੀਆਂ ਦੀ ਥਾਂ ਤੇ ਹੁਣ ਇਸ ਵਿਸ਼ਨੂੰ ਦੀ ਪੂਜਾ ਕਰਨ ਲੱਗ ਜਾਂਦੇ ਨੇ। ਸਾਰੇ ਬੜਾ ਸਤਿਕਾਰ ਕਰਦੇ ਨੇ। ਜਦ 6 ਮਹੀਨੇ ਬੀਤ ਜਾਂਦੇ ਨੇ ਤੇ ਕੀ ਹੋਇਆ, ਰਾਜ ਮਹਿਲ ਦੇ ਉੱਤੇ ਕਿਸੇ ਗੁਆਂਢੀ ਰਾਜੇ ਨੇ ਹਮਲਾ ਕਰ ਦਿੱਤਾ, ਫੌਜਾਂ ਚੜ੍ਹਾ ਕੇ ਲੈ ਆਇਆ। ਤੇ ਜਦ ਸਿਪਾਹੀਆਂ ਨੇ ਰਾਜੇ ਨੂੰ ਦੱਸਿਆ ਕਿ ਰਾਜਨ, ਆਪਣੇ ਮਹਿਲਾਂ ਤੇ ਗੁਆਂਢੀ ਰਾਜੇ ਨੇ ਹਮਲਾ ਕਰ ਦਿੱਤਾ ਹੈ, ਫੌਜਾਂ ਚੜ੍ਹੀਆਂ ਆ ਰਹੀਆਂ ਨੇ। ਤੇ ਰਾਜਾ ਬੇਚਿੰਤ ਬੈਠਾ ਹੈ, ਕਹਿਣ ਲੱਗਿਆ, ਤੁਸੀਂ ਫਿਕਰ ਨਾ ਕਰੋ, ਆਪਣੇ ਘਰ ਭਗਵਾਨ ਆਪ ਬਿਰਾਜੇ ਹੋਏ ਨੇ, ਆਪਣਾ ਕੋਈ ਨੁਕਸਾਨ ਨਹੀਂ ਕਰ ਸਕਦਾ, ਆਪਣੇ ਰਾਜ ਨੂੰ ਕੋਈ ਖਤਰਾ ਨਹੀਂ। ਇੱਕ ਫੌਜਾਂ ਕੀ 10 ਫੌਜਾਂ ਆ ਜਾਣ, ਆਪਣੇ ਰਾਜ ਨੂੰ ਕੋਈ ਖਤਰਾ ਨਹੀਂ, ਭਗਵਾਨ ਦਾ ਹੱਥ ਆਪਣੇ ਸਾਰਿਆਂ ਦੇ ਸਿਰ ਤੇ ਹੈ। ਆਪ ਵਿਰਾਜੇ ਹੋਏ ਨੇ ਭਗਵਾਨ ਸ੍ਰੀ ਵਿਸ਼ਨੂੰ ਜੀ ਆਪਣੇ ਮਹਿਲਾਂ ਦੇ ਵਿੱਚ, ਤੇ ਐਸੀ ਕੋਈ ਹਸਤੀ ਨਹੀਂ ਜੋ ਹਮਲਾ ਕਰਕੇ ਆਪਣੇ ਮਹਿਲਾਂ ਦੇ ਵਿੱਚ ਆਪਣੇ ਰਾਜ ਨੂੰ ਕਿਸੇ ਨੂੰ ਕੋਈ ਨੁਕਸਾਨ ਪਹੁੰਚਾ ਦੇਵੇ।
ਤੇ ਸਾਰੀ ਪ੍ਰਜਾ ਨਿਸ਼ਚਿੰਤ ਹੋਈ ਬੈਠੀ ਹੈ ਕਿ ਆਪਾਂ ਨੂੰ ਕੋਈ ਖਤਰਾ ਨਹੀਂ। ਉਧਰ ਜਦ ਇਸ ਨੌਜਵਾਨ ਨੂੰ ਪਤਾ ਲੱਗਦਾ ਹੈ ਕਿ ਰਾਜ ਮਹਿਲਾਂ ਤੇ ਹਮਲਾ ਹੋਣ ਜਾ ਰਿਹਾ ਹੈ ਤੇ ਰਾਜਾ ਮੇਰੇ ਸਿਰ ਤੇ ਬੇਚਿੰਤ ਹੋਇਆ ਬੈਠਾ ਹੈ, ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਇਸ ਨੌਜਵਾਨ ਨੂੰ ਕਿ ਮੈਂ ਤਾਂ ਇੱਕ ਦੋ ਬੰਦਿਆਂ ਨਾਲ ਨਹੀਂ ਲੜ ਸਕਦਾ ਤੇ ਇਹ ਫੌਜਾਂ ਦਾ ਮੁਕਾਬਲਾ ਮੈਂ ਕਿੱਥੋਂ ਕਰਨਾ ਹੈ। ਹੱਥ ਪੈਰ ਫੁੱਲਣ ਲੱਗ ਜਾਂਦੇ ਨੇ ਤੇ ਜਾ ਇੱਕ ਕਮਰੇ ਦੇ ਵਿੱਚ ਬੰਦ ਕਰ ਲੈਂਦਾ ਹੈ ਆਪਣੇ ਆਪ ਨੂੰ ਤੇ ਅੱਜ ਸਮਰਪਿਤ ਹੋ ਚੁੱਕਿਆ ਹੈ ਵਿਸ਼ਨੂੰ ਜੀ ਮਹਾਰਾਜ ਨੂੰ। ਹੱਥ ਜੁੜੇ ਨੇ, ਨੇਤਰਾਂ ਦੇ ਵਿੱਚੋਂ ਪਰਲ ਪਰਲ ਅਥਰੂ ਵਹਿ ਰਹੇ ਨੇ ਤੇ ਵਿਸ਼ਨੂੰ ਜੀ ਅੱਗੇ ਬੇਨਤੀਆਂ ਕਰ ਰਿਹਾ ਹੈ, ਮਹਾਰਾਜ ਮੈਂ ਭੁੱਲਣ ਹਾਰਾ ਹਾਂ, ਮੈਂ ਤੇਰਾ ਸਵਾਂਗ ਰਚਿਆ, ਇਸ ਰਾਜ ਮਹਿਲ ਦੇ ਵਿੱਚ ਦਾਖਲ ਹੋ ਕੇ ਰਾਜੇ ਦੀ ਪੁੱਤਰੀ ਦੇ ਨਾਲ ਵਿਆਹ ਕਰ ਲਿਆ। ਇੰਦਰੀਆਂ ਦੇ ਵਸ਼ ਹਾਂ ਮੈਂ ਤੇਰਾ ਸਵਾਂਗ ਰਚ ਕੇ ਵੱਡਾ ਪਾਪ ਕੀਤਾ ਹੈ, ਵੱਡਾ ਪਾਪ ਕੀਤਾ ਹੈ ਮਹਾਰਾਜ, ਮੈਨੂੰ ਤੂੰ ਬਖਸ਼ਣ ਵਾਲਾ ਹੈ। ਪਾਤਸ਼ਾਹ ਮੈਂ ਗਰੀਬ ਨਿਮਾਣਾ, ਗਲੀਆਂ ਦੇ ਤਿਨਕੇ ਜਿੰਨੀ ਔਕਾਤ ਨਹੀਂ ਮੇਰੀ, ਤੇ ਮੈਂ ਸਵਾਂਗ ਰਚ ਬੈਠਾ ਤੇਰਾ। ਮਹਾਰਾਜ ਮੈਨੂੰ ਖਿਮਾ ਕਰ ਦੇਵੋ, ਅੱਜ ਮੇਰੇ ਸਿਰ ਤੇ ਰਾਜਾ ਨਿਸ਼ੰਤ ਹੋਇਆ ਬੈਠਾ ਹੈ ਕਿਉਂਕਿ ਮੈਂ ਤੇਰਾ ਰੂਪ ਧਰਿਆ ਹੈ। ਅੱਜ ਤੈਨੂੰ ਹਾਜ਼ਰ ਨਾਜ਼ਰ ਜਾਣੀ ਬੈਠਾ ਹੈ ਰਾਜਾ ਆਪਣੇ ਮਹਿਲਾਂ ਦੇ ਵਿੱਚ, ਤੇ ਇਹ ਪਾਪ ਮੇਰੇ ਕੋਲੋਂ ਹੋਇਆ ਹੈ, ਪਤਾ ਨਹੀਂ ਕਿੰਨਾ ਨੁਕਸਾਨ ਹੋ ਜਾਣਾ ਹੈ ਮਹਾਰਾਜ, ਹੁਣ ਤੂੰ ਹੀ ਬਖਸ਼ਣ ਵਾਲਾ ਹੈ, ਬਖਸ਼ਣ ਵਾਲਾ ਤੂੰ ਹੈ। ਮੈਂ ਤਾਂ ਪਹਿਲਾਂ ਵੀ ਗਲੀਆਂ ਦੇ ਕੱਖਾਂ ਦੇ ਵਾਂਗ ਰੁਲਦਾ ਫਿਰਦਾ ਸੀ ਤੇ ਹੁਣ ਰਾਜੇ ਨੇ ਜਾਂ ਤਾਂ ਮੈਨੂੰ ਮਰਵਾ ਦੇਣਾ ਹੈ ਤੇ ਜਾਂ ਮੈਨੂੰ ਧੱਕੇ ਮਾਰ ਮਾਰ ਕੇ ਮਹਿਲਾਂ ਦੇ ਵਿੱਚੋਂ ਬਾਹਰ ਕੱਢ ਦੇਣਾ ਹੈ ਜਦ ਮੇਰਾ ਪਾਜ ਉਘੜ ਗਿਆ। ਹੁਣ ਤੂੰ ਹੀ ਰੱਖਣ ਵਾਲਾ ਹੈ, ਤੂੰ ਹੀ ਲਾਜਾਂ ਰੱਖਣ ਵਾਲਾ ਹੈ ਪਾਤਸ਼ਾਹ, ਮੇਰਾ ਕੁਝ ਨਹੀਂ ਜਾਣਾ, ਜੇ ਜਾਣਾ ਹੈ ਤਾਂ ਤੇਰੇ ਨਾਮ ਨੂੰ ਠੇਸ ਲੱਗਣੀ ਹੈ। ਜਦ ਕਦੇ ਤੂੰ ਸੱਚਮੁੱਚ ਪ੍ਰਗਟ ਹੋ ਕੇ ਆਵੇਂਗਾ ਤੇ ਲੋਕਾਂ ਨੇ ਯਕੀਨ ਨਹੀਂ ਕਰਨਾ ਕਿ ਫਿਰ ਕੋਈ ਸਵਾਂਗ ਰਚ ਰਿਹਾ ਹੈ, ਕਿਸੇ ਨੇ ਯਕੀਨ ਨਹੀਂ ਕਰਨਾ ਤੇਰੇ ਨਾਮ ਤੇ। ਇਸ ਤਰ੍ਹਾਂ ਅਰਦਾਸਾਂ ਕਰੀ ਜਾ ਰਿਹਾ ਹੈ। ਕੀ ਆ ਰਿਹਾ ਹੈ ਵਿਸ਼ਨੂੰ ਜੀ ਨੂੰ, ਕੀ ਬੇਨਤੀਆਂ ਕਰ ਰਿਹਾ ਹੈ। ਆਓ ਆਪਾਂ ਵੀ ਪੜ੍ਹ ਲਈਏ ਭਾਈ, ਸਾਰੇ ਜਾਣੇ ਪਿਆਰ ਦੇ ਨਾਲ ਬੋਲਿਆ ਕਰੋ। ਮੇਰਾ ਕੁਝ ਨੀ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ ਨੂੰ, ਮੇਰਾ ਕੁਝ ਨੀ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ ਨੂੰ, ਮੇਰਾ। ਮੇਰਾ ਕੁਝ ਨੀ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ ਨੂੰ, ਮੇਰਾ ਕੁਝ ਨੀ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ ਨੂੰ। ਹੇ ਪਾਤਸ਼ਾਹ, ਹੇ ਭਗਵਾਨ, ਤੇਰੇ ਨਾਮ ਦੀ ਹਾਨੀ ਹੋ ਜਾਣੀ ਹੈ ਮੇਰੀ ਇੱਕ ਗਲਤੀ ਕਰਕੇ। ਇਹ ਬੇਨਤੀਆਂ ਕਰ ਹੀ ਰਿਹਾ ਹੈ ਕਿ ਵਿਸ਼ਨੂੰ ਜੀ ਆਪ ਪ੍ਰਗਟ ਹੋ ਜਾਂਦੇ ਨੇ ਇਸ ਦੇ ਸਾਹਮਣੇ। ਕਹਿਣ ਲੱਗੇ, ਪੁੱਤਰ, ਬੱਚਾ, ਤੂੰ ਚਿੰਤਾ ਨਾ ਕਰ, ਚਿੰਤਾ ਨਾ ਕਰ, ਤੂੰ ਅੱਜ ਨਿਮਾਣਾ ਹੋ ਕੇ ਮੇਰੇ ਚਰਨਾਂ ਦੇ ਵਿੱਚ ਅਰਦਾਸਾਂ ਕੀਤੀਆਂ ਨੇ, ਤੇਰੀਆਂ ਬੇਨਤੀਆਂ ਪ੍ਰਵਾਨ ਨੇ, ਜਾ ਮਹਿਲਾਂ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਵੇਗਾ। ਉਸੇ ਵੇਲੇ ਕਿਸੇ ਗੁਪਤਚਰ ਨੇ ਜਾ ਉਹ ਰਾਜੇ ਨੂੰ ਸੂਚਨਾ ਦੇ ਦਿੱਤੀ ਜੋ ਫੌਜ ਲੈ ਕੇ ਆ ਰਿਹਾ ਹੈ ਕਿ ਤੂੰ ਭਗਵਾਨ ਦੇ ਨਾਲ ਸਿੱਧਾ ਮੱਥਾ ਲੈਣ ਜਾ ਰਿਹਾ ਹੈ। ਜਿਸ ਰਾਜੇ ਤੇ ਤੂੰ ਹਮਲਾ ਕਰ ਦਿੱਤਾ, ਉਸ ਰਾਜ ਮਹਿਲ ਦੇ ਵਿੱਚ ਵਿਸ਼ਨੂੰ ਭਗਵਾਨ ਆਪ ਬਿਰਾਜਮਾਨ ਨੇ, ਪ੍ਰਗਟ ਰੂਪ ਦੇ ਵਿੱਚ ਉਸ ਰਾਜੇ ਦੀ ਬੇਟੀ ਦੇ ਪਤੀ ਨੇ, ਰਾਜੇ ਦੇ ਦਮਾਦ ਨੇ ਵਿਸ਼ਨੂੰ ਜੀ ਭਗਵਾਨ, ਤੇ ਤੇਰਾ ਉੱਥੇ ਕੁਝ ਨਹੀਂ ਵੱਟਿਆ ਜਾਣਾ। ਜਿੱਥੇ ਭਗਵਾਨ ਆਪ ਨੇ, ਤੂੰ ਉੱਥੇ ਕਿਵੇਂ ਹਮਲਾ ਕਰ ਸਕਦਾ ਹੈ? ਜਦ ਰਾਜੇ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਰਾਜੇ ਨੇ ਉੱਥੋਂ ਹੀ ਫੌਜਾਂ ਵਾਪਸ ਭੇਜ ਦਿੱਤੀਆਂ ਤੇ ਰਾਜੇ ਨੇ ਇਸ ਰਾਜੇ ਕੋਲ ਸੰਧੀ ਸੰਦੇਸ਼ ਭੇਜ ਦਿੱਤਾ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ। ਜਦ ਰਾਜਾ ਆ ਕੇ ਮਿਲਦਾ ਹੈ ਰਾਜ ਦਰਬਾਰ ਦੇ ਵਿੱਚ ਤੇ ਭੁੱਲ ਬਖਸ਼ਾਉਂਦਾ ਹੈ, ਮੈਥੋਂ ਗਲਤੀ ਹੋ ਗਈ, ਮੈਂ ਫੌਜਾਂ ਚਾੜ੍ਹ ਲਿਆਇਆ, ਮੈਨੂੰ ਪਤਾ ਨਹੀਂ ਸੀ ਕਿ ਤੁਸੀਂ ਭਗਵਾਨ ਦੇ ਇਤਨਾ ਨੇੜੇ ਹੋ, ਅੱਜ ਤੁਹਾਡੇ ਕਰਕੇ ਮੈਨੂੰ ਵੀ ਦਰਸ਼ਨ ਹੋ ਜਾਣਗੇ। ਇਤਨੇ ਨੂੰ ਉਹ ਨੌਜਵਾਨ ਵੀ ਬਾਹਰ ਆ ਜਾਂਦਾ ਹੈ ਜਿਸ ਨੇ ਵਿਸ਼ਨੂੰ ਦਾ ਭੇਸ ਧਰਿਆ ਹੋਇਆ ਹੈ, ਤੇ ਇਹ ਰਾਜਾ ਜੋ ਹਮਲਾ ਕਰਕੇ ਆ ਰਿਹਾ ਸੀ ਦਰਸ਼ਨ ਕਰਦਾ ਹੈ ਤੇ ਬੜਾ ਪ੍ਰਸੰਨ ਹੋ ਕੇ ਪ੍ਰਣਾਮ ਕਰਦਾ ਹੈ ਉਸ ਨੌਜਵਾਨ ਨੂੰ, ਵਿਸ਼ਨੂੰ ਜੀਆਂ ਦੇ ਸਰੂਪ ਨੂੰ ਪ੍ਰਣਾਮ ਕਰਕੇ ਆਖਦਾ ਹੈ, ਮੈਂ ਧੰਨ ਹੋ ਗਿਆ ਹਾਂ, ਅੱਜ ਦਰਸ਼ਨ ਦਿਦਾਰੇ ਕੀਤੇ ਨੇ ਮਹਾਰਾਜ ਆਪ ਜੀਆਂ ਦੇ। ਦਰਸ਼ਨ ਕਰਕੇ ਨਿਹਾਲ ਹੋ ਕੇ ਵਾਪਸ ਚਲਿਆ ਜਾਂਦਾ ਹੈ। ਤੇ ਇਹ ਨੌਜਵਾਨ ਅੱਜ ਰਾਜੇ ਦੇ ਸਾਹਮਣੇ ਦੋਸ਼ੀਆਂ ਵਾਂਗ ਖੜਾ ਹੋਇਆ ਹੈ, ਅੱਖਾਂ ਦੇ ਵਿੱਚੋਂ ਪਰਲ ਪਰਲ ਹੰਝੂ ਵਗ ਰਹੇ ਨੇ।
ਤੇ ਰਾਜਾ ਕਹਿਣ ਲੱਗਿਆ, ਭਗਵਾਨ ਤੁਸੀਂ ਇਹ ਕੀ ਮਾਇਆ ਵਰਤਾ ਰਹੇ ਹੋ, ਇਸ ਤਰ੍ਹਾਂ ਦਾ ਕਿਉਂ ਕਰ ਰਹੇ ਹੋ, ਅੱਖਾਂ ਦੇ ਵਿੱਚੋਂ ਹੰਝੂ ਕਿਉਂ ਵਹਿ ਰਹੇ ਨੇ? ਤੇ ਨੌਜਵਾਨ ਕਹਿਣ ਲੱਗਿਆ, ਰਾਜਨ ਮੈਂ ਸੁਆਂਗ ਰਚਿਆ ਹੈ, ਮੈਂ ਕੋਈ ਭਗਵਾਨ ਨਹੀਂ। ਜਦ ਮੈਨੂੰ ਪਤਾ ਲੱਗਿਆ ਕਿ ਤੁਹਾਡੀ ਬੇਟੀ ਨੇ ਸ਼ਰਤ ਰੱਖੀ ਹੈ ਕਿ ਮੈਂ ਵਿਸ਼ਨੂੰ ਭਗਵਾਨ ਦੇ ਨਾਲ ਹੀ ਵਿਆਹ ਕਰਨਾ ਹੈ, ਤੇ ਮੈਂ ਵਿਸ਼ਨੂੰ ਦਾ ਸੁਆਂਗ ਰਚ ਕੇ ਤੁਹਾਡੀ ਪੁੱਤਰੀ ਦੇ ਨਾਲ ਵਿਆਹ ਕਰ ਲਿਆ। ਮੈਂ ਇੱਕ ਪਾਪੀ ਗੁਨਾਹਗਾਰ ਮਨੁੱਖ ਹਾਂ, ਮੈਨੂੰ ਖਿਮਾ ਕਰ ਦੇਵੋ। ਰਾਜਾ ਪਹਿਲਾਂ ਤਾਂ ਗੁੱਸੇ ਹੋਇਆ, ਮਨ ਦੇ ਵਿੱਚ ਕ੍ਰੋਧ ਦਾ ਵਾਸਾ ਹੋਇਆ ਤੇ ਫਿਰ ਸ਼ਾਂਤ ਹੋ ਗਿਆ। ਕਹਿਣ ਲੱਗਿਆ, ਹੇ ਨੌਜਵਾਨ, ਠੀਕ ਹੈ, ਤੂੰ ਵਿਸ਼ਨੂੰ ਦਾ ਸੁਆਂਗ ਰਚਿਆ, ਪਰ ਅਸੀਂ ਸੁਆਂਗ ਦੀ ਪੂਜਾ ਨਹੀਂ ਕੀਤੀ, ਅਸੀਂ ਉਸ ਵਿਸ਼ਨੂੰ ਭਗਵਾਨ ਦੀ ਹੀ ਪੂਜਾ ਕੀਤੀ ਹੈ। ਚਾਹੇ ਤੇਰੇ ਰੂਪ ਦੇ ਵਿੱਚ ਮੰਨ ਲਈਏ ਜਾਂ ਵਿਸ਼ਨੂੰ ਭਗਵਾਨ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਸੀਂ ਉਸ ਦੀ ਪੂਜਾ ਕੀਤੀ ਹੈ। ਸਾਨੂੰ ਇਹ ਮਤਲਬ ਨਹੀਂ ਕਿ ਤੂੰ ਕੌਣ ਹੈ, ਕਿੱਥੋਂ ਆਇਆ ਹੈ। ਅਸੀਂ ਪੂਜਾ ਵਿਸ਼ਨੂੰ ਦੀ ਕੀਤੀ ਹੈ ਤੇ ਤੇਰੇ ਇੱਥੇ ਮਹਿਲਾਂ ਦੇ ਵਿੱਚ ਆਉਣ ਦੇ ਨਾਲ ਭਗਵਾਨ ਦਾ ਵਾਸਾ ਸਾਡੇ ਮਹਿਲਾਂ ਦੇ ਵਿੱਚ ਹੋਇਆ ਹੈ। ਅੱਜ ਸਾਰੀ ਪ੍ਰਜਾ ਵਿਸ਼ਨੂੰ ਦੀ ਭਗਤ ਹੈ ਤੇ ਉਸ ਭਗਵਾਨ ਨੇ ਆਪ ਸਾਡੀਆਂ ਲਾਜਾਂ ਰੱਖੀਆਂ ਨੇ। ਅੱਜ ਜਾਂ ਤੈਨੂੰ ਮਾਫ ਕਰਦੇ ਹਾਂ। ਤੇ ਅੱਧਾ ਰਾਜ ਉਸ ਨੌਜਵਾਨ ਨੂੰ ਦੇ ਕੇ ਆਪਣੇ ਪੁੱਤਰਾਂ ਵਾਂਗ ਆਪਣੇ ਮਹਿਲਾਂ ਦੇ ਵਿੱਚ ਹੀ ਉਸ ਨੌਜਵਾਨ ਨੂੰ ਰੱਖ ਲਿਆ ਜਾਂਦਾ ਹੈ। ਇਤਨੀ ਬਖਸ਼ਿਸ਼ਾਂ, ਕਿਰਪਾ ਹੁੰਦੀ ਹੈ ਜਦ ਨਿਮਾਣੇ ਹੋ ਕੇ ਚਰਨਾਂ ਦੇ ਵਿੱਚ ਢਹਿ ਪਈਏ। ਸਾਡੀਆਂ ਸਾਰੀਆਂ ਭੁੱਲਾਂ ਉਹ ਪਰਮੇਸ਼ਰ ਖਿਮਾ ਕਰ ਦਿੰਦਾ ਹੈ, ਖਿਮਾ ਕਰ ਦਿੰਦਾ ਹੈ ਪਰਮੇਸ਼ਰ, ਜਦੋਂ ਆਪਣੀਆਂ ਸਾਰੀਆਂ ਭੁੱਲਾਂ ਪਾਸੇ ਰੱਖ ਕੇ ਅਸੀਂ ਨਿਮਾਣੇ ਹੋ ਕੇ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ ਹਾਂ। ਇਸੇ ਤਰ੍ਹਾਂ ਭਾਈ ਆਪਾਂ ਵੀ ਹਰ ਰੋਜ਼ ਪਰਮੇਸ਼ਰ ਪ੍ਰਭੂ ਦੇ ਚਰਨਾਂ ਦੇ ਵਿੱਚ ਜੁੜਦੇ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ। ਭਾਈ ਆਪਣੇ ਕੀਤੇ ਹੋਏ ਗੁਨਾਹ, ਕੀਤੇ ਹੋਏ ਪਾਪ ਸਤਿਗੁਰੂ ਪਾਤਸ਼ਾਹ ਨਹੀਂ ਚਿਤਾਰਦੇ, ਬਖਸ਼ ਲੈਂਦੇ ਹਨ ਆਪਾਂ ਨਿਮਾਣਿਆਂ ਨੂੰ। ਆਪਣੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਅੰਗ ਸੰਗ ਸਦਾ ਸਹਾਈ ਰਹਿੰਦੇ ਨੇ ਭਾਈ।